ਮੇਲਾ ਰੂਸੀ ਤੇ ਮੈਂ ਪਾਪਾ ਕੰਟੀ ਦੇ ਸੀਗੇ ਸਾਟ ਲੱਗੀ ਸਭ ਮਦਦ ਕਰੋ ਹਾਂਜੀ ਮੇਰਾ ਨਾਮ ਜੀ ਸੁਨੀਤਾ ਦੇਵੀ ਆ ਮੇਰੇ ਹਸਬੰਦ ਦੇ ਸੱਟ ਲੱਗੀ ਐ ਇਹ ਗਰਗੇ ਸੀਗੇ ਰਾਜ ਮਿਸਤਰੀ ਦਾ ਕੰਮ ਕਰਦੇ ਇਹਨਾਂ ਦੀ ਸੱਟ ਲੱਗੀ 3 ਸਾਲ ਹੋ ਗਏ ਜੀ ਇਹਨਾਂ ਦੇ ਸੱਟ ਲੱਗੇ ਨੂੰ ਮੇਰੇ ਕੋਲ ਇੱਕੋ ਹੀ ਰੂਮ ਹੈ ਤਿੰਨ ਮੇਰੇ ਬੱਚੇ ਨੇ ਜੀ ਬੱਚਿਆਂ ਦਾ ਪਾਲਣ ਪੋਸ਼ਣ ਮੈਂ ਖੁਦ ਕਰਦੀ ਆ ਮੈਂ ਘਰਾਂ ਦੇ ਵਿੱਚ ਕੰਮ ਕਰਦੀ ਆ ਜੀ ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਇਹ ਹੀ ਬੇਨਤੀ ਕਰਦੀ ਆ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜੋ ਕਿ ਮੈਂ ਆਪਣੇ ਹਸਬੰਦ ਦਾ ਚੰਗੀ ਤਰ੍ਹਾਂ ਇਲਾਜ ਕਰਾ ਸਕਾਂ ਮੇਰਾ ਫੋਨ ਨੰਬਰ ਹੈਗਾ 7814117623 ਇੱਕ ਵਾਰੀ ਫਿਰ ਹੋ ਜਾਵੇ 7814117623 ਹੁਣ ਇਹਨਾਂ ਦੀ ਦਵਾਈ ਕਿਤੋਂ ਚੱਲਦੀ ਹੈ ਦਵਾਈ ਜੀ ਇਹਨਾਂ ਦੀ ਪੀਜੀਆਈ ਤੋਂ ਚੱਲ ਰਹੀ ਸੀਗੀ ਹੁਣ ਫਿਲਹਾਲ ਅਸੀਂ ਸਾਡੇ ਕੋਲੇ ਇੱਕ ਹਸਪੀਟਲ ਆ ਉਹ ਸਾਡੀ ਬਹੁਤ ਹੈਲਪ ਕਰਦੇ ਨੇ ਜੀ ਦਵਾਈ ਲਈ ਅਸੀਂ ਉਹਨਾਂ ਤੋਂ ਇਹਨਾਂ ਦਾ ਟ੍ਰੀਟਮੈਂਟ ਮਾੜਾ ਮੋਟਾ ਕਰਵਾ ਰਹੇ ਹਾਂ ਜਿੰਨੇ ਜੋਗੀ ਹੈ ਜੀ ਇਹ ਤਾਂ ਢੜ ਘਰ ਦਾ ਗੁਜ਼ਾਰਾ ਹੋ ਕਿਵੇਂ ਚੱਲਦਾ ਜੀ ਉਹ ਜੀ ਮੈਂ ਘਰਾਂ ਦੇ ਵਿੱਚ ਕੰਮ ਕਰਦੀ ਆ ਜੀ ਤਾਂ ਮੇਰਾ ਘਰ ਦਾ ਗੁਜ਼ਾਰਾ ਚੱਲਦਾ ਹੈ ਜੀ ਕੁਝ ਹੈਲਪ ਕਰਦੇ ਨੇ ਅੱਧੀ ਮਾੜੀ ਮੂਟੇ ਰਿਸ਼ਤੇਦਾਰ ਕਰਦੇ ਨੇ ਜੀ ਕੁਝ ਮਾੜੀ ਮੋਟੀ ਹੈਲਪ ਬਾਕੀ ਮੈਂ ਕੰਮ ਕਰਦੀ ਆ ਜੀ ਤਾਂ ਗੁਜ਼ਾਰਾ ਚੱਲਦਾ ਹੈ ਬੱਚੇ ਵੀ ਪੜਦੇ ਨੇ ਹਾਂ ਜੀ ਬੱਚੇ ਮੇਰੇ ਪੜਦੇ ਨੇ ਜੀ ਵੱਡਾ ਬੱਚਾ ਮੇਰਾ 11ਵੀਂ ਚ ਪੜਦਾ ਸਰਕਾਰੀ ਸਕੂਲੇ ਪਾਇਆ ਹੋਇਆ गुड़ी है जी एक मेरे को तीसरी कलास होना है भी सरकारी स्कूल एक छोटा बेटा है पढ़ रहे सत श्रीकाली दोस्तो जिमे के, कौन कहता है कि पैसा खुदा है लेकिन खुदा की कसम खुदा से कम भी नहीं क्योंकि जो पैसा नहीं ना तो कुछ भी चंगा नहीं लगता है और कोई भरोसा नहीं होंगे कि बंदा चंगा भला कम से जाए ਤੇ ਮੋੜ ਸ਼ਾਮ ਨੂੰ ਉਹ ਬੰਦਾ ਸਹੀ ਸਲਾਮਤ ਘਰ ਵਾਪਸ ਮੁੜਦਾ ਜਾਂ ਨਹੀਂ ਮੁੜਦਾ ਆ ਵੀਰ ਸਾਡਾ ਇੱਕ ਕੰਮ ਤੇ ਗਿਆ ਸੀ ਰਾਜ ਮਿਸਤਰੀ ਦਾ ਕੰਮ ਕਰਦਾ ਸੀਗਾ ਕੰਮ ਦੌਰਾਨ ਇਹਨਾਂ ਦੇ 6 ਵਜੇ ਆ ਜਗ ਤੋਂ ਵਿਚਾਰੇ ਇਹ ਮੰਜੇ ਤੇ ਪਈ ਨਹੀਂ ਸਾਡਾ ਇੱਕ ਰਾਜ ਮਿਸਤਰੀ ਦਾ ਕੰਮ ਕਰਦਾ ਸੀ ਕੰਮ ਤੇ ਜਦੋਂ ਗਏ ਤੇ ਉਥੇ ਕੰਮ ਦੌਰਾਨ ਇਹਨਾਂ ਦੇ 6 ਵਜ ਗਈ ਮਣਕੇ ਮਣਕੇ ਤੇ 6 ਲੱਗੀ ਆ ਤੇ ਜਦੋਂ ਤੋਂ ਇਹ ਮੰਜੇ ਤੇ ਪਈ ਆ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨੇ ਜਣੇ ਕਿ ਵੀਕ ਹੋ ਚੁੱਕੇ ਨੇ ਹਜੇ ਕੱਪੜਿਆਂ ਦਾ ਵੀ ਭਾਰ ਜਿਹੜਾ ਹੈ ਜਾਦਾ ਮੈਨੂੰ ਲੱਗਦਾ ਹੈ ਵੀ ਇਹਨਾਂ ਦੇ ਸਰੀਰ ਦਾ ਵੀ ਉਹਨਾਂ ਭਾਰ ਨਹੀਂ ਹੈਗਾ ਤੇ ਜਦੋਂ ਇਹ ਮੰਜੇ ਤੇ ਪਈ ਨੇ ਕਈ ਸਾਲ ਹੋ ਚੁੱਕੇ ਨੇ ਅੱਜ ਸਾਡੀ ਭੈਣ ਇਹ ਕਚਹਿਰੀਆਂ ਜਿ ਸਾਨੂੰ ਮਿਲੇ ਤੇ ਆਪਣਾ ਸੋਨ ਲਾਲ ਨੇ ਉਹਨਾਂ ਨੇ ਸਾਨੂੰ ਦੱਸਿਆ ਕਿ ਭਾਈ ਇਹਨਾਂ ਦੀ ਮਦਦ ਕੀਤੀ ਜਾਵੇ ਵੀਡੀਓ ਬਣਾ ਲੈ ਤਾਂ ਸਹੀ ਸੁੱਚਾ ਮੰਗਰ ਜੀ ਨੂੰ ਬੁਲਾਇਆ ਤੇ ਆਪਾਂ ਇਹ ਵੀਡੀਓ ਬਣਵਾ ਰਹੇ ਹਾਂ ਤੇ ਸਾਰੇ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਨੇ ਇੱਥੇ ਜਾਂ ਸਮਾਜ ਸੇਵੀ ਲੋਕ ਨੇ ਇਹ ਪਰਿਵਾਰ ਦੀ ਸੱਚੀ ਗੱਲ ਹੈ ਵੀ ਮਦਦ ਕਰਨ ਦੀ ਲੋੜ ਹੈਗੀ ਆ ਸਾਡੀ ਭੈਣ ਆ ਇਹਦੇ ਤਿੰਨ ਬੱਚੇ ਨੇ ਵਿਚਾਰੀ ਘਰਾਂ ਦਾ ਕੰਮਕਾਰ ਕਰਦੀ ਹੈਗੀ ਆ ਤਾਂ ਇਹਨਾਂ ਦਾ ਰੋਟੀ ਪਾਣੀ ਚੱਲਦਾ ਹੈਗਾ ਆ ਇੱਧਰ ਵੀਰ ਸਾਡਾ ਕੁਝ ਵੀ ਕਰਨ ਦੇ ਕਾਬਲ ਨਹੀਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਹਾਲਾਤ ਵੀ ਆ ਪਾਈਪਾਂ ਲੱਗੀਆਂ ਹੋਈਆਂ ਨੇ ਰੋਟੀ ਵੀ ਨਹੀਂ ਖਾ ਸਕਦੇ ਇਹਨਾਂ ਨੇ ਦੱਸਿਆ ਕਿ ਸਿਰਫ ਦੋ ਉਂਗਲਾਂ ਹੀ ਇਹਨਾਂ ਦੀਆਂ ਕੰਮ ਕਰਦੀਆਂ ਨੇ ਬਾਕੀ ਸਾਰਾ ਸਰੀਰ ਡੈਡ ਆ ਸੋ ਮਾਛਵਾੜਾ ਇੱਕ ਇਤਿਹਾਸਿਕ ਸ਼ਹਿਰ ਆ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਅਪੀਲ ਕਰਦਾ ਆ ਇਹਨਾਂ ਦਾ ਤੁਸੀਂ ਬੈਂਕ ਅਕਾਊਂਟ ਤੇ ਜੋ ਵੀ ਇਹਨਾਂ ਦਾ ਨੰਬਰ ਹੈਗਾ ਆ ਉਹ ਤੁਸੀਂ ਇਹਦੇ ਵਿੱਚ ਮੈਂਸ਼ਨ ਕਰ ਦਿਓ ਤੇ ਜੋ ਵੀ ਤੁਸੀਂ ਤਿਲਫਲ ਪਾਣਾ ਹੈ ਤੇ ਉਹ ਇਹਨਾਂ ਦੇ ਬੈਂਕ ਖਾਤੇ ਦੇ ਵਿੱਚ ਪਾ ਦਿਓ ਸੋ ਸਾਰੇ ਵੀਰਾਂ ਨੂੰ ਮੇਰੀ ਇਹੀ ਅਪੀਲ ਹੈ ਜੀ ਇਹਨਾਂ ਦੀ ਮਦਦ ਕਰੋ ਧੰਨਵਾਦ ਮੈਂ ਇਹਨਾਂ ਦੀ ਗਵਾਂਡੀ ਆ ਜੀ ਇਹ ਕਈ ਸਾਲਾਂ ਤੋਂ ਗਿਰਗੇ ਜੀ ਮਦਦ ਇਹਨਾਂ ਦੀ ਹੋ ਸਕਦੀ ਜਿੰਨੇ ਤੋਂ ਵੱਧ ਤੋਂ ਵੱਧ ਕਰੋ ਜੀ ਬੱਚੇ ਛੋਟੇ ਨੇ ਜੀ ਇਹਨਾਂ ਦੀ ਮਦਦ ਵੱਧ ਤੋਂ ਵੱਧ ਕਰੋ ਜੀ ਮੈਂ ਇਹਨਾਂ ਦੀ ਗਵਾਂਡੀ ਰ ਆ ਜੀ ਹੁੰਦਰਦੀ ਚਾ ਨਹੀਂ ਮੈਂ ਇਹਨਾਂ ਦੇ ਸੱਟ ਕਿੱਥੇ ਲੱਗੀ ਹੈ ਜੀ ਇਹਨਾਂ ਦੇ ਮੜਕਿਆ ਜਿਹੜਾ ਸੀਗਾ ਨਾ ਪੰਜਵਾ ਉਹ ਟੁੱਟ ਗਿਆ ਜੀ ਅੱਛਾ ਉਹਨਾਂ ਨੇ ਪੀਜੀਐ ਦਾ ਇਲਾਜ ਕਰਾਇਆ ਸੀ ਹੁਣ ਨਹੀਂ ਕਰਾ ਸਕਦੇ ਕਿ ਗਰੀਬ ਬੰਦੇ ਨੇ ਬਹੁਤ ਜ਼ਿਆਦਾ ਇਹਨਾਂ ਦੀ ਮਦਦ ਕਰੋ ਜਿੰਨੀ ਤੋਂ ਜਿੰਨੀ ਹੋ ਸਕਦੀ ਹੈ ਸਾਰੇ ਹੱਥ ਜੋੜ ਕੇ ਬੇਨਤੀ ਹੈ ਜੀ ਸਾਡੇ